ਹਾਂਜੀ ਅੱਜ ਮੈਂ ਐਸਐਸਪੀ ਬਰੁੰਜੀ ਨਾਲ ਮੀਟਿੰਗ ਸੀਗੀ 12 ਵਜੇ ਉਹ ਕਿਹਾ ਨਾ ਬਗੇ ਹੋਏ ਸੀਗੇ ਤੇ ਫਿਰ ਉਹਨਾਂ ਨੇ ਸਾਨੂੰ ਸਾਢੇ 3 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਆਈ ਹਾਂ ਔਰ ਦਿਸ ਵਾਸ ਰਿਗਾਰਡਿੰਗ ਡਿਪਾਰਟਮੈਂਟਲ ਇਨਕੁਆਇਰੀ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਜਿਹੜੀ ਤੁਹਾਨੂੰ ਵੀ ਐਸਐਸਪੀ ਨਾਨਕ ਨੇ ਉਸ ਲਈ ਉਸ ਵੇਲੇ ਦੇ ਐਸਐਸਪੀ ਨਾਨਕ ਨੇ ਕਹਿ ਸੀਗੀ ਕਿ 45 ਡੇਜ਼ ਦੇ ਅੰਦਰ ਉਹ ਖਤਮ ਕਰਨਗੇ ਤੇ ਉਹ 45 ਡੇਜ਼ ਦੇ ਆਜ 70 ਦਿਨ ਹੋ ਗਏ ਨਾ ਇਨਕੁਆਇਰੀ ਦਾ ਕੋਈ ਮੂੰਹ ਸਰ ਨਹੀਂ ਸੀਗਾ ਆਪਾਂ 2 ਹਫ਼ਤੇ 3 ਹਫ਼ਤੇ ਪਹਿਲੇ ਵੀ ਗਏ ਸੀਗੇ ਨਾਨ ਕੁਚਨ ਲਈ ਤੇ ਨਾਨ ਕਿਆਜੇ ਡਿਪਾਰਟਮੈਂਟਲ ਇਨਕੁਆਰੀ ਚੱਲ ਰਹੀ ਹੈ ਜੀ ਆ ਅੱਗੇ ਪੋਸਟਿੰਗ ਚ ਲੱਗੇ ਜਾਂ ਤੇ ਅਜੇ ਰੁਤੀ ਪਈ ਹੈ ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਇਸ ਇਨਕੁਆਰੀ ਦੀ ਉਹਨਾਂ ਇਨਕੁਆਰੀ ਦੀ ਇਨਫੋਰਮੇਸ਼ਨ ਇਦਾਂ ਹੈ ਕਿ ਉਹ ਕਹਿੰਦੇ ਨੇ ਕਿ ਜੀ ਜਿਹੜੇ 8 ਬੰਦੇ ਇੱਥੇ 12 ਬੰਦਿਆਂ ਦੀ ਤੇ ਟੋਟਲ 13 ਬੰਦੇ ਹੈਗੇ ਜਿਹੜੇ ਸਸਪੈਂਡ ਹੈਗੇ ਉਹਨਾਂ ਵਿੱਚੋਂ ਜਿਹੜੇ 8 ਬੰਦੇ ਪਟਿਆਲੇ ਪੋਸਟਡ ਹਨ ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ ਜਿਹੜੇ ਐਸਐਸਪੀ ਸਰਨਜੀਤ ਮੈਡਮ ਹੈਗੇ ਉਹਨਾਂ ਨੇ ਉਹ ਇਨਕੁਆਰੀ ਕਰ ਦਿੱਤੀ ਸੀਗੀ ਜੀ ਇਹ ਕੇਸ ਚਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀਗੀ ਤੇ ਉਹ ਵਰੁਣ ਜੀ ਨੇ ਅੱਜ ਓਪਨ ਕਰਾਈ ਹੈ ਉਹ 8 ਬੰਦਿਆਂ ਦੀ ਇਨਕੁਆਇਰੀ ਵਰੁਣ ਜੀ ਨੇ ਕਿਹਾ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ ਹਰੁਣਾ ਨੂੰ ਸਜ਼ਾ ਦਿੱਤੀ ਜਾਏਗੀ ਹੋਰ ਜਿਹੜੇ 4 ਐਸ ਐਚ ਓ ਸੀਗੇ ਉਹ ਜਿਹੜੇ ਜ਼ਿਲ੍ਹਿਆਂ 'ਚ ਪੋਸਟਡ ਹੈਗੇ ਉਹ ਇਨਕੁਆਇਰੀ ਉਸ ਜ਼ਿਲ੍ਹਿਆਂ 'ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ ਤੇ ਜਿਹੜੀ ਉਹ 45 ਡੇਸ ਤੇ ਨਹੀਂ ਹੋਈ ਹੈ ਉਹਨਾਂ ਨੇ ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ 100% ਹੋਏਗੀ ਤੇ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਹੁਣ ਆਇਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ ਜੋ ਉਹਨਾਂ ਨੇ ਕਿਹਾ ਦੇਖੋ ਹਰ ਮੈਂ ਪਹਿਲੇ ਵੀ ਕਿਹਾ ਹਰ ਇੱਕ ਪੁਲਿਸ ਖਰਾਬ ਨਹੀਂ ਹੈ ਜਿਹੜੇ ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ ਹਾਂ ਕਦੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ 8 ਬੰਦੇ ਨੂੰ ਉਹਨਾਂ ਦੀ ਅਸੀਂ ਇਨਕੁਆਇਰੀ ਇਥੇ ਕਰਾਂਗੇ ਦੂਜਾ ਮੇਰਾ ਅੱਜ ਉਹਨਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ ਉਹ ਵੈਪਨ ਇਹਨਾਂ ਨੇ ਦਾ ਜਮਾ ਕਰਾਏ ਹਨ ਜਾਂ ਨਹੀਂ ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦੋ ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨਸ ਜਿਹੜੇ ਉਹ ਵਾਪਸ ਲੈ ਲਾਂ ਤੇ ਜਾਣ ਗਿਆ ਚਾਰੋ ਐਸਐਚਓ ਤੇ ਦੂਜਾ ਤੀਜਾ ਪੁਆਇੰਟ ਮੈਂ ਉਹਨਾਂ ਨੂੰ ਇਹ ਕਿਹਾ ਸੀ ਜਿਹੜਾ ਰੋਨੀ ਸਿੰਘ ਦੀ ਗੱਡੀ ਕੋਲ ਜਾ ਰਹੀ ਸੀ ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ ਨੇ ਤੇ ਜਿਹੜਾ ਸਸਪੈਂਡਡ ਆਫੀਸਰ ਹੁੰਦਾ ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਹੈ ਗਨਮੈਨ ਤੇ ਉਹਨਾਂ ਦੀਆਂ ਗੱਡੀਆਂ ਚਲਾਉਣ ਲਈ ਤੇ ਐਸਟੀ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂਗਾ ਹੋ ਰਾਜ ਦੀ ਸਭ ਤੋਂ ਵੱਡੀ ਖਬਰ ਆਵੇ ਕਿ ਜਿੱਦਾਂ ਮੈਂ ਕਹਿੰਨੀ ਆ ਸਤਿਅਮੇਂ ਵਿਜੈ ਤੇ ਜਸਟਿਸ ਸਾਨੂੰ ਕੋਰਟ ਤੇ ਮਿਲਣਾ ਅੱਜ ਅਨੂਪ ਚਿੱਤਾਰਾ ਸਾਹਿਬ ਨੇ ਬਹੁਤ ਅੱچھے ਆਰਡਰਸ ਕੱਢੇ ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ ਆਰਡਰਸ ਤੇ 53 ਨੰਬਰ ਪੈਰਾਗ੍ਰਾਫ ਪੜੋਗੇ ਤੇ ਤੁਸੀਂ ਦੇਖੋਗੇ ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਇਹਨਾਂ ਨੂੰ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ ਹੋਰ ਬੇਲ ਸੀਗੀ ਰੋਨੀ ਵਾਲੋ ਔਰ ਇੱਥੇ ਜਿਹੜੀ ਬੋਪਾਰਾਏ ਨੇ ਬੇਲ ਪਾਈ ਸੀ ਉਹਨਾਂ ਨੇ ਵਿਡਰੋ ਕਰ ਦਿੱਤੀ ਗਈ ਸੀ ਕਿ ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ ਫਿਰ ਅਸੀਂ ਬੇਲ ਵਾਪਸ ਪਾਵਾਂਗੇ ਬਟ ਇੱਕ ਬੇਲ ਇਹਨਾਂ ਦੀ ਅੱਜ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਕਾਵਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਅਜੇ ਤੱਕ ਸਾਨੂੰ ਕੋਰਟ ਤੋਂ ਹਰ ਵੇਰੀ ਜਸਟਿਸ ਮਿਲਿਆ ਮਗਰ ਅਜੇ ਵੀ ਸਭ ਤੋਂ ਸ਼ਰਮਦੀਦੀ ਚੀਜ਼ ਐ ਵੈ ਕਿ ਅਗਰ ਪੰਜਾਬ ਪੁਲਿਸ ਐਫ ਆਈ ਆਰ 307 ਦੀ ਤਾਰਾ ਲੱਗੀ ਹੋਈ ਐ ਜਿਹੜੀ ਪੁਲਿਸ ਪਟਿਆਲੇ ਐਫ ਆਈ ਆਰ ਦਰਜ ਹੋਈ ਹੈ ਤੇ ਕੀ ਪੰਜਾਬ ਪੁਲਿਸ ਦਾ ਬਿਸ਼ੱਕ ਉਹ ਯੂਟੀ ਤੇ ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ ਯੂਟੀ ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ ਜਿਸ ਬੰਦੇ ਤੇ ਉੱਪਰ 307 ਦੇ ਪਰਚੇ ਲੱਗੇ ਹੋਣ ਕਿ 70 ਦਿਨ ਤੋਂ ਉਹ ਫਰਾਰ ਪੁਲਿਸ ਆਫੀਸਰ ਕਿ ਪੁਲਿਸ ਮੈਕਮੇਨ ਨੂੰ ਹੈ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਆਫੀਸਰ ਕਿੱਥੇ ਹਨ ਮਤਲਬ 70 ਦਿਨ ਤੋਂ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਮੈਕਮੇਨ ਨੇ ਮਤਲਬ ਚਾਰ ਪੁਲਿਸ ਆਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਇਨਕਾਊਂਟਰ ਸਪੈਸ਼ਲਿਸਟ ਐ ਉਹ ਇਨਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜਿੱ ਪੱਜੇ ਪਏ ਹਨ ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਕਿਥੇ ਪੱਜੇ ਹੋ ਹੁਣ ਆ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਾਰੀ ਉਹ ਪਟਿਆਲੇ ਫਿਰਦੇ ਨੇ ਘੁੰਮਦੇ ਨਾਮ ਨਾਲ ਐਸ਼ਾ ਕਰ ਰਹੇ ਨੇ ਪਾਰਟੀਆਂ ਕਰ ਰਹੇ ਮੈਂ ਪੁੱਛਿਆ ਜੀ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਜੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਆ ਉਹਨਾਂ ਨੂੰ ਪਕੜਨ ਦੀ ਉਹ ਤੇ ਯੂਟੀ ਕਰੇਗੀ ਮੈਂ ਉਹਨਾਂ ਨੂੰ ਇਹ ਕਹਿ ਕੇ ਆਈ ਆ ਕਿ ਯੂਟੀ ਤੇ ਇਨਵੈਸਟੀਗੇਸ਼ਨ ਆਰਡਰ ਹੋਈ ਹੈ ਤੇ ਤੁਸੀਂ ਇਹ ਦੋਸੋ ਐਫ ਆਈ ਆਰ ਤੇ ਪਟਿਆਲੇ ਦੀ ਹੈ ਨਾ ਅਗਰ ਜੇ ਪਟਿਆਲੇ ਐਫ ਆਈ ਆਰ ਹੋਈ ਹੈ ਜੜੀ ਤੇ ਪਹਿਲੇ ਤੇ ਸਭ ਤੋਂ ਪਹਿਲੇ ਪਟਿਆਲੇ ਮਹਿਕਮੇ ਦਾ ਫਰਜ ਬੰਦਾ ਉਹ ਚਾਰਾਂ ਨੂੰ ਫੜਨਾ ਕਿ ਜਿਹੜੀ 307 ਦੀ ਧਾਰਾ ਲੱਗੀ ਹੋਈ ਹੈ ਇੱਕ ਗੈਂਗ ਮਿਲ ਕੇ ਜਿਹੜਾ ਖੁੱਟਿਆ ਤੁਹਾਨੂੰ ਮੈਂ ਵੀਡੀਓਜ਼ ਵੀ ਦਿਖਾਈ ਸੀ ਜਿੱਥੇ ਵੈਪਨ ਵੀ ਸੀਗੇ ਜਿਹੜੇ ਯੂਨੀਫਾਰਮ ਬੰਦੇ ਵੀ ਸੀਗੇ ਇਹ ਗੈਂਗਵਾਰ ਕਿਤੀ ਹੈ ਹੋਰ ਤੁਸੀਂ ਦੇਖਿਆ ਹੀ ਹੈ ਮੰਡੋਰ ਵਾਲਾ ਕੇਸ ਵੀ ਜਿਹੜਾ ਹੋਇਆ ਉਸਦੇ ਵੀ ਐਵੀਡੈਂਸ ਬਹੁਤ ਸਾਰੇ ਸਾਡੇ ਕੋਲ ਆਏ ਮੈਂ ਅਜੇ ਉਹਨਾਂ ਦੇ ਪਰਿਵਾਰ ਨੂੰ ਮਿਲੀ ਨਹੀਂ ਆ ਨਾ ਮੈਂ ਅਜੇ ਰਾਜਪੁਰਾ ਵਾਲੇ ਨੂੰ ਮਿਲਿਆ ਉਹਨਾਂ ਨੂੰ ਮੇਰੀ ਉਹਨਾਂ ਨੂੰ 1 ਟੂ 1 ਮੀਟਿੰਗ ਨਹੀਂ ਹੋਈ ਐ ਮੈਂ ਉਹਨਾਂ ਨੂੰ ਅਜੇ ਮਿਲੀ ਨਹੀਂ ਆ ਬਟ ਤੁਸੀਂ ਇਹ ਦੇਖੋ ਪੰਜਾਬ ਦੇ ਅੰਦਰ ਜਦੋਂ ਦੋ ਇਹ 4 ਐਸ ਐਚਓ ਫੜੇ ਗਏ ਉਸ ਤੋਂ ਬਾਅਦ ਐਨਕਾਊਂਟਰ ਨਹੀਂ ਹੋ ਰਹੇ ਮਤਲਬ ਇਹ ਚਾਰ ਹੀ ਬੰਦੇ ਸੀਗੇ ਪੂਰੇ ਪੰਜਾਬ ਪੁਲਿਸ ਕੋਲ ਜਿਹੜੇ ਐਨਕਾਊਂਟਰ ਕਰਦੇ ਸੀਗੇ ਤੁਸੀਂ ਦੇਖਿਆ ਹੋਣਾ ਇਸ ਦਿਨ ਕੋਈ ਐਨਕਾਊਂਟਰ ਨਹੀਂ ਹੋਇਆ ਜੀ ਉਸ ਤੋਂ ਬਾਅਦ ਤੇ ਮਤਲਬ ਕੀ ਸੀਗਾ ਇਸ ਦਾ ਮਤਲਬ ਇਹ ਚਾਰ ਬੰਦੇ ਹੀ ਪੂਰੇ ਪੁਲਿਸ ਮਹਿਕਮੇ ਤੇ ਇਹ ਚਾਰ ਆਫਸਰ ਰਹਿ ਗਏ ਜੋ ਪਕੜੇ ਨਹੀਂ ਜਾਂਦੇ ਜੋ ਐਸਐਸਪੀ ਨਾਨਕ ਜੜਾ ਹੈ ਉਸਨੇ ਪਜਾਏ ਹੋਏ ਐਸਐਸਪੀ ਨਾਨਕ ਜਿਸਨੇ ਸਭ ਤੋਂ ਦੂਜੀ ਗੱਲ ਜਿਹੜੇ ਵੀ ਐਫਆਈਆਰ ਕਰਨਲ ਸਾਹਿਬ ਦੀ ਐਫਆਈਆਰ ਕਰਨ ਤੇ ਡਿਲੇ ਸੀਗੇ ਜਬ ਯੂਟੀ ਪੁਲਿਸ ਨੇ ਦੋ ਤਾਰਾ ਹੋਰ ਲਗਾਈਆਂ ਸੀਗੇ ਇੱਕ 191 ਇੱਕ 299 ਤਾਰਾ ਐਡ ਕੀਤੀ ਹੈ ਜਿਹੜਾ ਸੈਂਟੀਮੈਂਟਲ ਰਿਲੀਜੀਅਨ ਨੂੰ ਹਰਟ ਕੀਤਾ ਜੀ ਕੋਈ ਵੀ ਸਰਦਾਰ ਉਸਦੇ ਬਾਲ ਕਿਹਦਾ ਤੋ ਖਿੱਚ ਕੇ ਸੱਟਣਾ ਮਤਲਬ ਸਾਡੀ ਬੇਇੱਜ਼ਤੀ ਹੈ ਇਹ ਬਹੁਤ ਵੱਡੀ ਬੇਇੱਜ਼ਤੀ ਆਈ ਕਾਟ ਹਰੇ ਚੀਜ਼ ਅਲੱਗ ਅਲੱਗ ਹੈ ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸ ਨੂੰ ਕਸੀਟਣਾ ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਨਹੀਂ ਹੋ ਸਕਦੀ ਮੈਮ ਐਸਆਈਟੀ ਦੀ ਧਾਰਮਿਕ ਕਿਸ ਤੇ ਕਹੋ ਜਿਹੋ ਛੰਡੀ ਕਟੇ ਬਣਾਈ ਹੈ ਨਵੀਂ ਪੁਲਿਸਵਾਜਨਾ ਦੀ ਉਹਨਾਂ ਨੇ ਤੁਸੀਂ ਇਨਵੈਸਟੀਗੇਸ਼ਨ ਤੇ ਕਿੰਨਾ ਪਾਰਟ ਲੇਤਾ ਹੈ ਦਰਦ ਬਾੜ ਦਾ ਕਿੰਨੀ ਕੰਮੀ ਕਰ ਰਹੀ ਹੈ ਸਾਡੇ ਨਾਲ ਉਹ ਇਨ ਟੱਚ ਹੈਗੇ ਤਨਾਲ ਬਾੜ ਦੀ ਸਟੇਟਮੈਂਟ ਹੋ ਚੁੱਕੀ ਹੈ एफआईआर उन्होंने उन्होंने ही एफआईआर हो केती है उन्होंने कोर्ट ਤੇ ਜੱਜ ਸਾਹਿਬ ਨੂੰ ਵੀ ਕਿਹਾ ਸੀ ਅਸੀਂ ਉਹਨਾਂ ਨੂੰ ਅਰੈਸਟ ਕਰਨ ਲਈ ਫਿਰ ਰਹੇ ਹਾਂ ਮਗਰ ਉਹ ਦੇਖੋ ਪੁਲਿਸ ਵਾਲੇ ਨੇ ਉਹਨਾਂ ਨੂੰ ਪਤਾ ਭਜ ਨਾ ਕੀਤਾ ਇਹਨਾਂ ਨੂੰ ਸਾਰੇ ਰਾਹ ਆਂਦੇ ਤੇ ਇਹ ਆਪਣੇ ਆਪ ਨੂੰ ਭਜੇ ਹੋਏ 70 ਦਿਨ ਤੋਂ ਦੇਖੋ ਪੁਲਿਸ ਹੀ ਹੈਲਪ ਕਰ ਰਹੀ ਹੋਏਗੀ ਮਤਲਬ ਇਹ ਤਾਂ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੂੰ ਸਪੋਰਟ ਕਰ ਲਈ ਹੈ ਜਿਵੇਂ ਕਿ ਕਿ ਬਹੁਤ ਵਾਰ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਅੰਦਰ ਉਹਨਾਂ ਦੇ ਘਰ ਹਨ ਉੱਥੇ ਜਾ ਕੇ ਵੀ ਰਹਿੰਦੇ ਤੇ ਅਗਰ ਪੁਲਿਸ ਉਹਨਾਂ ਨੂੰ ਹੈਲਪ ਨਾ ਕਰੇ ਤੇ ਉਹ ਇਦਾਂ ਭੱਜ ਨਹੀਂ ਸਕਦੇ ਦੂਜੀ ਗੱਲ ਸਿੱਟ ਵਾਲੇ ਆ ਕੇ ਰੈਡ ਕਰਕੇ ਗਏ ਜਦੋਂ ਆਂਦੇ ਨੇ ਇਥੇ ਉਹਨਾਂ ਨੂੰ ਫੜਨ ਜਦੋਂ ਆਂਦੇ ਨੇ ਤੇ ਉਥੇ ਇਥੇ ਐਂਟਰੀ ਕਰਨੀ ਪੈਂਦੀ ਹੈ ਜਦੋਂ ਐਂਟਰੀ ਕਰਦੇ ਨੇ ਤੇ ਮਹਿਕਮਾ ਦੇ ਬੰਦੇ ਉਹਨਾਂ ਨੂੰ ਦੱਸ ਦਿੰਦੇ ਨੇ ਉਹ ਭੱਜ ਜਾਂਦੇ ਪਰ ਮਤਲਬ ਸਭ ਤੋਂ ਸ਼ਰਮਿੰਦੀ ਦੀ ਦੀ ਗੱਲ ਹੈ ਵੈ ਕਿ 70 ਦਿਨ ਅੱਜ ਹੋ ਗਏ ਤੇ ਚਾਰ ਪੁਲਿਸ ਵਾਲੇ ਨਹੀਂ ਫੜੇ ਗਏ ਪੁਲਿਸ ਵਾਲਿਆਂ ਕੋਲ ਤੇ ਇਸ ਵਿੱਚ ਕੋਈ ਨਾ ਕੋਈ ਤੇ ਵੱਡੀ ਇਨਵੋਲਵਮੈਂਟ ਹੋएगी ਜੀ ਤੁਸੀਂ ਮੈਨੂੰ ਇਹ ਦੱਸੋ ਅੱਜ ਕੋਈ